ਅੱਜ ਦੇ ਸਮੇਂ ਕਿਸੇ ਦੇ ਵੀ ਘਰ ਚਲੇ ਜਾਓ, ਇੱਕ ਗੱਲ ਆਮ ਤੌਰ ਤੇ ਹੁੰਦੀ ਹੈ ਕਿ ਬੱਚੇ ਡਿਵਾਈਸਸ ਦੇ ਨਾਲ, ਫੋਨ, ਆਈਪੈਡਸ ਤੇ ਇਹਨਾਂ ਸਕਰੀਨਸ ਦੇ ਨਾਲ ਚਿੰਬੜੇ ਰਹਿੰਦੇ ਆ। ਸਾਰਾ ਦਿਨ YouTube ਵਰਗੀਆਂ ਐਪਸ ਦੇ ਉੱਤੇ ਵੀਡੀਓਜ਼ ਦੇਖਦੇ ਨੇ। ਅੱਜ ਕੱਲ੍ਹ ਸ਼ਾਰਟਸ ਆ ਗਈਆਂ ਨੇ, ਹੁਣ ਸ਼ਾਰਟਸ ਨੂੰ ਸਕਰੋਲ ਕਰਦੇ ਰਹਿੰਦੇ ਆ। ਇਹ ਗੱਲ ਆਮ ਹੀ ਹੁੰਦੀ ਹੈ, ਮਗਰ ਇਹਦਾ ਸੋਲੂਸ਼ਨ ਕਿਸੇ ਕੋਲ ਨਹੀਂ ਸੀਗਾ। ਬੱਚਿਆਂ ਨੂੰ ਟੋਕਿਆ ਵੀ ਜਾਂਦਾ ਕਿ ਭਾਈ ਤੂੰ ਵੀਡੀਓ ਨਾ ਦੇਖ, ਤੇਰੀਆਂ ਅੱਖਾਂ ਖਰਾਬ ਹੋ ਜਾਣਗੀਆਂ। ਔਰ ਇਹਦਾ ਇੰਪੈਕਟ ਵੀ ਕਿਤੇ ਨਾ ਕਿਤੇ ਸਾਨੂੰ ਆਮ ਬੱਚਿਆਂ ਦੇ ਦੇਖਣ ਨੂੰ ਮਿਲ ਰਿਹਾ ਕਿ ਅਰਲੀ ਉਹਨਾਂ ਦੀਆਂ ਅੱਖਾਂ ਦੇ ਉੱਤੇ ਐਨਕਾਂ ਲੱਗ ਰਹੀਆਂ ਨੇ, ਅੱਖਾਂ ਕਮਜ਼ੋਰ ਹੋ ਰਹੀਆਂ ਨੇ ਔਰ ਕਈ ਤਰ੍ਹਾਂ ਦਾ ਉਹਨਾਂ ਦੇ ਲਾਈਫ ਸਟਾਈਲ ਦੇ ਵਿੱਚ ਵੀ ਇਫੈਕਟ ਪੈ ਰਿਹਾ, ਕਿਉਂਕਿ ਅੱਗੇ ਬੱਚੇ ਬਾਹਰ ਖੇਡਦੇ ਹੁੰਦੇ ਸੀ, ਸੋਸ਼ਲਾਈਜ਼ ਕਰਦੇ ਹੁੰਦੇ ਸੀਗੇ, ਹੋਰ ਤਰ੍ਹਾਂ ਦੀਆਂ ਐਕਟੀਵਿਟੀਜ਼ ਹੁੰਦੀਆਂ ਸੀਗੀਆਂ, ਬਟ ਹੁਣ ਉਹ ਸਾਰੀਆਂ ਐਕਟੀਵਿਟੀਜ਼ ਸੁੰਗੜ ਕੇ ਇੱਕ ਡਿਵਾਈਸ ਦੇ ਆਲੇ ਦੁਆਲੇ ਰਹਿ ਗਈਆਂ ਨੇ। ਸਾਰੀ ਜਿਹੜੀ ਦੁਨੀਆ ਆ ਉਸ ਡਿਵਾਈਸ ਦੇ ਵਿੱਚ ਹੀ ਸਿਮਟ ਕੇ ਬਹਿ ਗਈ ਹੈ। ਹੁਣ ਕਈ ਵਾਰ ਬੱਚੇ ਆਪਣੇ ਕਮਰੇ ਦੇ ਵਿੱਚ ਇਕੱਲੇ ਬੈਠੇ ਸਕਰੋਲ ਕਰਦੇ ਆ, ਦੇਖਦੇ ਆ ਔਰ ਕਈ ਤਰ੍ਹਾਂ ਦੀਆਂ ਜਿਹੜੀਆਂ ਐਪਸ ਨੇ, ਗੇਮਿੰਗ ਐਪਸ ਨੇ, ਸੋਸ਼ਲ ਮੀਡੀਆ ਦੀ ਐਪਸ ਨੇ, ਉਹ ਕੀ ਕਰਦੇ ਨੇ ਕਈ ਵਾਰ ਪੇਰੈਂਟਸ ਨੂੰ ਪਤਾ ਵੀ ਨਹੀਂ ਹੁੰਦਾ। ਹੁਣ ਘਰ ਜਿਹੜੇ ਨੇ ਵੱਡੇ ਹੋ ਚੁੱਕੇ ਨੇ, ਬੱਚਿਆਂ ਦੇ ਆਪਣੇ ਆਪਣੇ ਕਮਰੇ ਹੋ ਚੁੱਕੇ ਨੇ, ਤਾਂ ਇੱਕ ਆਈਸੋਲੇਸ਼ਨ ਵੀ ਜਿਹੜੀ ਉਹ ਪੇਰੈਂਟਸ ਨਾਲ ਬਣ ਚੁੱਕੀ ਨੇ, ਕਿਉਂਕਿ ਪੇਰੈਂਟਸ ਵੀ ਆਪਣੇ ਆਪਣੇ ਕੰਮਾਂ ਦੇ ਵਿੱਚ, ਆਪਣੇ ਆਪਣੇ ਕਾਰੋਬਾਰਾਂ ਦੇ ਵਿੱਚ ਬਿਜ਼ੀ ਨੇ। ਬਟ ਇਹਦਾ ਸੋਲੂਸ਼ਨ ਕਿਤੇ ਨਹੀਂ ਸੀਗਾ। ਪੇਰੈਂਟਸ ਹਮੇਸ਼ਾ ਕੰਪਲੇਂਟ ਕਰਦੇ ਸੀਗੇ, ਬੱਚਿਆਂ ਨੂੰ ਟੋਕਦੇ ਸੀਗੇ ਔਰ ਕਿਤੇ ਨਾ ਕਿਤੇ ਸੁਸਾਇਟੀ ਨੇ ਇਹਨੂੰ ਮੰਨ ਵੀ ਲਿਆ ਸੀਗਾ ਯਾਰ ਕਿ ਹੁਣ ਇਹ ਪਾਰਟ ਆਫ the life ਹੈਗਾ ਹੀ ਆ, ਇਹਦੇ ਨਾਲ ਹੀ ਸਾਨੂੰ ਜੀਣਾ ਪੈਣਾ। ਬਟ ਹੁਣ ਫਾਈਨਲੀ ਆਸਟ੍ਰੇਲੀਆ ਇਹਦਾ ਸੋਲੂਸ਼ਨ ਲੈ ਕੇ ਆਇਆ ਆ। ਜੀ ਹਾਂ, ਤੁਸੀਂ ਸਾਰਿਆਂ ਨੇ ਖਬਰਾਂ ਵਿੱਚ ਸੁਣ ਲਿਆ ਹੋਊਗਾ ਕਿ ਆਸਟ੍ਰੇਲੀਆ ਨੇ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਸੋਸ਼ਲ ਮੀਡੀਆ ਐਪਸ ਨੂੰ ਬੈਨ ਕਰ ਦਿੱਤਾ ਹੈ ਔਰ ਇਹ ਬੈਨ ਲਾਗੂ ਹੋ ਚੁੱਕਾ ਹੈ ਜਿੱਦਣ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਔਰ ਉਹ ਬੜੇ ਵੱਡੇ ਪੱਧਰ ਤੇ ਆਸਟ੍ਰੇਲੀਆ ਦੀ ਜਿਹੜੀ ਸਰਕਾਰ ਆ, ਪ੍ਰਧਾਨ ਮੰਤਰੀ ਆ, ਉਹ ਇਹਦਾ ਪ੍ਰਚਾਰ ਕਰ ਰਿਹਾ। ਆਸਟ੍ਰੇਲੀਆ ਦੀ ਸਰਕਾਰ ਦੀ ਇੱਥੇ ਤਾਰੀਫ ਤਾਂ ਬਣਦੀ ਹੈ ਕਿ ਇੱਦਾਂ ਦਾ ਬੋਲਡ ਡਿਸੀਜਨ ਦੁਨੀਆ ਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੇ ਲਿਆ। ਜਿਹੜੇ ਗਿਆਨੀ ਬੈਠੇ ਨੇ, ਜਿਹੜੇ ਆਪਾਂ ਇੰਟੈਲੈਕਚੁਅਲਸ ਕਹਿ ਦਿੰਦੇ ਆ, YouTube ਦੇ ਉੱਤੇ ਬਹੁਤ ਸਾਰੇ ਵੀਡੀਓਜ਼ ਆਉਂਦੇ ਨੇ, ਪੋਡਕਾਸਟ ਕਰਨ ਵਾਲੇ ਇਹਨਾਂ ਟੌਪਿਕਸ ਨੂੰ ਲੈ ਕੇ ਪੋਡਕਾਸਟ ਕਰਦੇ ਨੇ, ਸਾਈਕੋਲੋਜਿਸਟ, ਡਾਕਟਰਸ, ਹੁਣ ਨਾ ਜਾਣੇ ਜਿਹੜੇ ਹੋਰ ਸੋਸ਼ਲ ਮੀਡੀਆ ਇਨਫਲੂਐਂਸਰ ਨੇ, ਉਹ ਬੈਠ ਕੇ ਇਹਨਾਂ ਟੌਪਿਕਸ ਉੱਤੇ ਗੱਲਾਂ ਕਰਦੇ ਆ। ਵਧੀਆ ਵੀ ਲੱਗਦੀਆਂ ਨੇ ਚਲੋ ਕਿ ਹਾਂ ਬਈ ਇਹ ਕਿੱਦਾਂ ਬਚਿਆ ਜਾਵੇ, ਬਟ ਐਕਚੁਅਲ 'ਚ ਇਹ ਜਿੰਨੀਆਂ ਵੀ ਗੱਲਾਂ ਨੇ ਇਹ ਸਿਰਫ ਗੱਲਾਂ ਹੀ ਰਹਿ ਗਈਆਂ। ਇਹਦਾ ਕੋਈ ਐਕਚੁਅਲ 'ਚ ਜਿਹੜਾ ਜ਼ਮੀਨ ਦੇ ਉੱਤੇ ਇੰਪੈਕਟ ਹੈ ਉਹ ਨਹੀਂ ਪਿਆ। ਠੀਕ ਹੈ, ਕਹਿਣ ਨੂੰ ਕਹਿ ਦਿੰਦੇ ਨੇ ਕਿ ਇਹ ਐਜੂਕੇਟ ਕਰਨ ਲਈ ਕਰ ਰਹੇ ਆ ਨਾ, ਬਟ ਐਕਚੁਅਲ 'ਚ ਇਹ ਹੌਟ ਟੌਪਿਕ ਸੀਗਾ ਕਿ ਕਿਸ ਤਰੀਕੇ ਦੇ ਨਾਲ ਬੱਚਿਆਂ ਨੂੰ ਡਿਵਾਈਸਿਸ ਤੋਂ ਬਚਾਇਆ ਜਾਵੇ। ਤਾਂ ਇਹਨੂੰ ਲੈ ਕੇ ਕੋਈ ਅਲੱਗ-ਅਲੱਗ ਜਿਹੀ ਟੈਕਨੀਕਸ ਵੀ ਦੱਸ ਦਿੰਦੇ ਜਿਹੜੀਆਂ ਕਿ ਟੋਟਲੀ ਵੀਡੀਓ ਦੇ ਵਿੱਚ ਚੰਗੀਆਂ ਲੱਗਦੀਆਂ, ਬਟ ਐਕਚੁਅਲ 'ਚ ਇੰਪ੍ਰੈਕਟੀਕਲ ਹੋ ਜਾਂਦੀਆਂ ਨੇ ਕਿ ਹਾਂਜੀ ਉਹਨਾਂ ਦਾ ਟਾਈਮ ਸੈੱਟ ਕਰ ਦਿਓ, ਉਹ ਚੀਜ਼ਾਂ ਕਰ ਦਿਓ, ਉਹ ਚੀਜ਼ਾਂ ਕਰ ਦਿਓ। ਬਟ ਐਕਚੁਅਲ 'ਚ ਜਦੋਂ ਆਪ ਹੀ ਵੱਡਿਆਂ ਦਾ ਟਾਈਮ ਸੈੱਟ ਨਹੀਂ ਹੈਗਾ, ਵੱਡੇ ਹੀ ਉਹਦਾ ਸ਼ਿਕਾਰ ਨੇ, ਤਾਂ ਬੱਚਿਆਂ ਨੂੰ ਤੁਸੀਂ ਕਿੱਦਾਂ ਕਹਿ ਸਕਦੇ ਹੋ? ਔਰ ਦੂਜੀ ਗੱਲ ਹੈ ਕਿ ਜਿੱਦਾਂ ਦਾ ਲਾਈਫ ਸਟਾਈਲ ਬਣ ਚੁੱਕਾ ਆ, ਉਹਦੇ ਵਿੱਚ ਪ੍ਰੈਕਟੀਕੈਲਿਟੀ ਦੇ ਵਿੱਚ ਉਹ ਬਹੁਤ ਔਖਾ ਹੋ ਚੁੱਕਾ ਸੀਗਾ ਕਿ ਸਾਰੀ ਚੀਜ਼ਾਂ ਨੂੰ ਕੰਟਰੋਲ ਕਰਨਾ। ਬਟ ਸੋਲੂਸ਼ਨ ਕਿਸੇ ਕੋਲ ਨਹੀਂ ਸੀਗਾ। ਹਰ ਕੋਈ ਚਾਹੁੰਦਾ ਸੀਗਾ ਕਿ ਇਹਦਾ ਸੋਲੂਸ਼ਨ ਹੋਵੇ ਔਰ ਇਕੱਲਾ ਕੋਈ ਇੱਕ ਮੁਲਕ, ਇੱਕ ਪਰਿਵਾਰ ਨਹੀਂ ਇਹਦੇ ਨਾਲ ਪ੍ਰਭਾਵਿਤ, ਪੂਰੀ ਦੁਨੀਆ ਰਿਗਾਰਡਲੈਸ ਆਫ the country, ਭਾਵੇਂ ਤੁਸੀਂ ਥਰਡ ਵਰਲਡ ਕੰਟਰੀ ਦੀ ਗੱਲ ਕਰ ਲਓ ਜਾਂ ਫਿਰ ਕਿਸੇ ਵੈਸਟਰਨ ਕੰਟਰੀ ਦੀ, ਵੱਡੇ ਕੈਪੀਟਲਿਸਟ ਕੰਟਰੀ ਦੀ ਤੁਸੀਂ ਗੱਲ ਕਰ ਲਓ, ਵੱਡੀਆਂ ਸੁਸਾਇਟੀਆਂ ਜਿਹੜੀਆਂ ਨੇ ਉਹ ਵੀ ਇਹ ਤੋਂ ਪ੍ਰਭਾਵਿਤ ਨੇ। ਐਕਚੁਅਲ 'ਚ ਹੁਣ ਸ਼ੁਰੂਆਤ ਤਾਂ ਉੱਥੋਂ ਹੀ ਹੋਈ ਹੈ ਜਦੋਂ ਇਹ ਸਾਰੇ ਡਿਵਾਈਸਸ ਆਏ ਨੇ।
ਔਰ ਇਹਨੂੰ ਲੈ ਕੇ ਕੰਟੈਂਟ ਵੀ ਭਰਮਾਰ ਜਿਹੜਾ ਭਰਿਆ ਪਿਆ ਆ, ਔਰ ਕਿਉਂਕਿ ਲੋਕਾਂ ਨੂੰ ਪਤਾ ਉਹ ਦੇਖ ਰਹੇ ਨੇ ਲੋਕ, ਤਾਂ ਉਸ ਹਿਸਾਬ ਨਾਲ ਕੰਟੈਂਟ ਵੀ ਜਿਹੜਾ ਉਹ ਆ ਰਿਹਾ ਹੈ। ਔਰ ਇਹਦੇ ਐਲਗੋਰਿਥਮ ਇਸ ਤਰੀਕੇ ਦੇ ਨਾਲ ਇਹਨਾਂ ਸੋਸ਼ਲ ਮੀਡੀਆ ਐਪਸ ਦੀ ਬਣਾਈ ਜਾਂਦੀ ਆ ਕਿ ਉਹ ਤੁਹਾਨੂੰ ਖਿੱਚ ਕੇ ਰੱਖਦੀ ਹੈ, ਤੁਹਾਡੇ ਅੰਦਰ ਐਸੀ ਖਿੱਚ ਪੈਦਾ ਕਰਦੀ ਹੈ ਕਿ ਤੁਸੀਂ ਉਹਨੂੰ ਦੇਖੋ, ਤਾਂ ਨਾ ਚਾਹੁੰਦੇ ਹੋਏ ਵੀ ਭਾਵੇਂ ਵੱਡਾ ਆ ਜਾਂ ਛੋਟਾ ਆ, ਉਹਨੂੰ ਦੇਖਦਾ ਰਹਿੰਦਾ। ਚਲੋ, ਜਿਹੜੇ ਵੱਡੇ ਨੇ, ਅਡਲਟਸ ਨੇ, ਉਹ ਉਹਨਾਂ ਦੀ ਤਾਂ ਆਪਣੀ ਜ਼ਿੰਮੇਵਾਰੀ, ਕਿਉਂਕਿ ਭਾਈ ਉਹ ਹੁਣ ਵੱਡੇ ਹੋ ਚੁੱਕੇ ਨੇ, ਆਪਣੇ ਫੈਸਲੇ ਆਪ ਲੈ ਸਕਦੇ ਨੇ। ਬਟ ਜਿਹੜੇ ਯੰਗ ਏਜ ਦੇ ਵਿੱਚ ਬੱਚੇ ਜਿਹੜੇ ਹਜੇ ਵੱਡੇ ਹੋ ਰਹੇ ਨੇ, ਜਿਨ੍ਹਾਂ ਦੇ ਵਿੱਚ ਹਜੇ ਉਹ ਸਮਝ ਨਹੀਂ ਬਣੀ ਆਪਣੇ ਫੈਸਲੇ ਲੈਣ ਦੀ, ਉਹਨਾਂ ਨੂੰ ਕਿੱਦਾਂ ਬਚਾਇਆ ਜਾਵੇ? ਜਿਹੜੇ ਹਜੇ ਲਰਨ ਕਰ ਰਹੇ, ਹਜੇ ਦੁਨੀਆ ਦੇ ਵਿੱਚ ਹਜੇ ਪੜ੍ਹਾਈ ਕਰ ਰਹੇ, ਹਜੇ ਸਿੱਖ ਰਹੇ, ਹਜੇ ਵੱਡੇ ਹੋ ਰਹੇ, ਹਜੇ ਉਹਨਾਂ ਦੇ ਦਿਮਾਗ ਦੀ ਡਿਵੈਲਪਮੈਂਟ ਜਿਹੜੀ ਆ ਉਸ ਤਰੀਕੇ ਦੇ ਨਾਲ ਨਹੀਂ ਹੋਈ, ਪਰ ਜਦੋਂ ਉਹ ਇਹ ਡਿਵਾਈਸਸ ਤੋਂ ਇਹਨਾਂ ਨੂੰ ਦੇਖ ਦੇਖ ਕੇ ਵੱਡੇ ਹੋ ਰਹੇ ਨੇ ਔਰ ਇਹਨਾਂ ਤੋਂ ਇਨਫਲੂਐਂਸ ਹੋ ਰਹੇ ਨੇ, ਤਾਂ ਫਿਰ ਜਿਹੜੇ ਉਹਨਾਂ ਦੀ ਸਾਈਕੋਲੋਜੀਕਲ ਜਿਹੜੀ ਡਿਵੈਲਪਮੈਂਟ ਹੈ ਉਹ ਵੀ ਜਿਹੜੀ ਆ ਉਹ ਇਹਨਾਂ ਨੂੰ ਇਹਦੇ ਨਾਲ ਹੀ ਹੋ ਰਹੀ ਹੈ, ਤੇ ਜਿਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮਸ ਨੇ ਉਹ ਪਾਈਆਂ ਗਈਆਂ। ਪ੍ਰੋਬਲਮਸ ਤੋਂ ਵੱਡੀਆਂ ਕਿ ਤੁਹਾਨੂੰ ਨਹੀਂ ਪਤਾ ਆਨਲਾਈਨ ਕੌਣ ਬੈਠਾ ਆ, ਤੁਸੀਂ ਕਿਹੜੀ ਕਿਹੜੀ ਐਪਸ ਦੇ ਵਿੱਚ, Instagram, TikTok, Facebook, you name it, ਹੋਰ ਬਹੁਤ ਸਾਰੀਆਂ ਚੈਟ ਐਪਸ ਨੇ, ਤੁਸੀਂ ਕਿਹਦੇ ਨਾਲ ਉਹਦੇ ਵਿੱਚ ਕਨੈਕਟ ਕਰ ਰਹੇ ਹੋ। ਖਾਸ ਕਰਕੇ ਇੰਸਟਾਗ੍ਰਾਮ, ਟਿਕਟੋਕ ਵਰਗੀਆਂ ਐਪਸ ਦੇ ਉੱਤੇ, ਜਿੱਥੇ ਬੱਚੇ ਵੀ ਇਨਫਲੂਐਂਸਰ ਬਣ ਚੁੱਕੇ ਸੀਗੇ, ਉਹਨਾਂ ਦੇ ਵੀ ਲੱਖਾਂ ਦੇ ਵਿੱਚ ਫਾਲੋਅਰਸ ਜਿਹੜੇ ਆ ਉਹ ਹੋ ਚੁੱਕੇ ਨੇ, ਤਾਂ ਉੱਥੇ ਉਹ ਕਿਹਦੇ ਨਾਲ ਉਹ ਚੈਟ ਕਰ ਰਹੇ ਨੇ, ਕਿਹਦੇ ਨਾਲ ਉਹ ਗੱਲ ਕਰ ਰਹੇ ਨੇ, ਸਾਹਮਣੇ ਵਾਲਾ ਕੌਣ ਬੈਠਾ ਆ, ਤੇ ਉਹਦੇ ਕਰਕੇ ਬੱਚਿਆਂ ਦੇ ਉੱਤੇ ਕਾਫੀ ਪ੍ਰਭਾਵ ਪਿਆ ਔਰ ਕਈ ਬੱਚੇ ਜਿਹੜੇ ਆ ਉਹਦਾ ਸ਼ਿਕਾਰ ਵੀ ਬਣੇ, ਜਿਹੜੇ ਆਨਲਾਈਨ ਟਰੋਲਸ ਨੇ ਉਹਦਾ ਸ਼ਿਕਾਰ ਬਣੇ। ਇਹਦੇ ਨਾਲ ਨਾਲ ਜਿਵੇਂ ਸਕੂਲ ਦੇ ਬੱਚਿਆਂ ਦੀ ਆਪਸ 'ਚ ਕਈ ਵਾਰ ਨਹੀਂ ਬਣਦੀ, ਜਿਹੜੀ ਅੱਗੇ ਸਕੂਲ ਦੇ ਗਰਾਊਂਡਸ ਦੇ ਵਿੱਚ ਲੜਾਈ ਹੁੰਦੀ ਸੀ, ਕਲਾਸਰੂਮ ਦੀ ਲੜਾਈ ਹੁੰਦੀ ਸੀਗੀ, ਅੱਜ ਕੱਲ੍ਹ ਉਹ ਲੜਾਈ ਸੋਸ਼ਲ ਮੀਡੀਆ ਤੇ ਚਲੀ ਗਈ ਔਰ ਇੱਕ ਦੂਜੇ ਨੂੰ ਟਰੋਲ ਕਰਦੇ ਨੇ, ਯਾਨੀ ਕਿ ਇੱਕ ਦੂਜੇ ਦੇ ਬਾਰੇ ਮੰਦੀ ਭਾਸ਼ਾ ਦਾ ਇਸਤੇਮਾਲ ਕਰਦੇ ਨੇ, ਇੱਕ ਦੂਜੇ ਦੇ ਬਾਰੇ ਗਲਤ ਕਮੈਂਟ ਕੀਤੇ ਜਾਂਦੇ ਨੇ ਆਨਲਾਈਨ। ਕਈ ਵਾਰ ਇਦਾਂ ਦੀ ਘਟਨਾ ਬੱਚਿਆਂ ਨੂੰ ਦਿਮਾਗੀ ਤੌਰ ਤੇ ਬਹੁਤ ਜ਼ਿਆਦਾ ਪ੍ਰਭਾਵਿਤ ਕਰ ਦਿੰਦੀਆਂ ਨੇ। ਅੰਤ ਵਿੱਚ ਇਹਦਾ ਸੋਲੂਸ਼ਨ ਕਿਸੇ ਕੋਲ ਨਹੀਂ ਸੀਗਾ ਕਿ ਵੀ ਇਹਨੂੰ ਕੰਟਰੋਲ ਕਿੱਦਾਂ ਕੀਤਾ ਜਾਵੇ। ਦੁਨੀਆ ਦੇ ਤਕਰੀਬਨ ਸਾਰੇ ਮੁਲਕ ਇਹਦੇ ਨਾਲ ਜੂਝ ਰਹੇ ਆ, ਗੱਲਾਂ ਵੀ ਹੋ ਰਹੀਆਂ ਸੀਗੀਆਂ, ਬਟ ਹੁਣ ਫਾਈਨਲੀ ਆਸਟ੍ਰੇਲੀਆ ਇਹਦਾ ਸੋਲੂਸ਼ਨ ਲੈ ਕੇ ਆਇਆ ਆ। ਜੀ ਹਾਂ, ਤੁਸੀਂ ਸਾਰਿਆਂ ਨੇ ਖਬਰਾਂ ਵਿੱਚ ਸੁਣ ਲਿਆ ਹੋਊਗਾ ਕਿ ਆਸਟ੍ਰੇਲੀਆ ਨੇ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਸੋਸ਼ਲ ਮੀਡੀਆ ਐਪਸ ਨੂੰ ਬੈਨ ਕਰ ਦਿੱਤਾ ਆ ਔਰ ਇਹ ਬੈਨ ਲਾਗੂ ਹੋ ਚੁੱਕਾ ਹੈ ਜਿੱਦਣ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਔਰ ਉਹ ਬੜੇ ਵੱਡੇ ਪੱਧਰ ਤੇ ਆਸਟ੍ਰੇਲੀਆ ਦੀ ਜਿਹੜੀ ਸਰਕਾਰ ਆ, ਪ੍ਰਧਾਨ ਮੰਤਰੀ ਆ, ਉਹ ਇਹਦਾ ਪ੍ਰਚਾਰ ਕਰ ਰਿਹਾ ਔਰ ਉਹਨਾਂ ਨੇ ਪੂਰੀ ਪਾਰਲੀਮੈਂਟ ਨੇ ਇਹਨੂੰ ਕਾਨੂੰਨ ਨੂੰ ਪਾਸ ਕਰਕੇ ਪੂਰੀ ਕੋਸ਼ਿਸ਼ ਕੀਤੀ ਕਿ ਇਹਨੂੰ ਲਾਗੂ ਕੀਤਾ ਜਾਏ। ਇੱਥੇ ਸਵਾਲ ਵੱਡਾ ਇਹ ਆ ਕਿ ਜਿਹੜੇ ਲੋਕ ਕੰਪਲੇਂਟ ਕਰਦੇ ਸੀਗੇ, ਭਾਵੇਂ ਮੀਡੀਆ ਦੇ ਵਿੱਚ ਹਜ਼ਾਰਾਂ ਤਰ੍ਹਾਂ ਦੀਆਂ ਰਿਪੋਰਟਸ ਪਾਈਆਂ ਹੋਈਆਂ ਨੇ ਕਿ ਜਿਹੜੇ ਸੋਸ਼ਲ ਮੀਡੀਆ ਦੇ ਨੈਗੇਟਿਵ ਪ੍ਰਭਾਵ ਜਿਹੜੇ ਬੱਚਿਆਂ ਦੇ ਉੱਤੇ ਪੈ ਰਹੇ, ਇਹਨੂੰ ਲੈ ਕੇ ਬਹੁਤ ਸਾਰੀਆਂ ਰਿਪੋਰਟਸ ਜਿਹੜੇ ਨੇ ਮੀਡੀਆ ਦੇ ਜਿਹੜੇ ਚੈਨਲਸ ਨੇ ਉਹ ਕਰਦੇ ਨੇ, ਹੋਰ ਜਿਹੜੇ ਇਨਫਲੂਐਂਸਰ ਨੇ ਉਹ ਕਰਦੇ ਨੇ, ਪੇਰੈਂਟਸ ਜਿਹੜੀਆਂ ਇਹਦੀਆਂ ਗੱਲਾਂ ਕਰਦੇ ਨੇ। ਬਟ ਹੁਣ ਜਦੋਂ ਆਸਟ੍ਰੇਲੀਆ ਦੀ ਸਰਕਾਰ ਨੇ ਕਦਮ ਲਿਆ ਕਿ 16 ਸਾਲ ਤੋਂ ਘੱਟ ਦੇ ਉਮਰ ਦੇ ਬੱਚਿਆਂ ਦੇ ਲਈ ਸੋਸ਼ਲ ਮੀਡੀਆ ਦੀਆਂ ਐਪਸ ਨੂੰ ਬੈਨ ਕੀਤਾ ਜਾਵੇ, ਹੁਣ ਇਹਦਾ ਪ੍ਰਭਾਵ, ਇਹਦੀ ਐਕਸੈਪਟੈਂਸ ਕਿੱਦਾਂ ਹੁੰਦੀ ਆ, ਉਹੀ ਲੋਕ ਕਿੱਦਾਂ ਇਹਨੂੰ ਐਕਸੈਪਟ ਕਰਦੇ ਆ, ਦੇਖਣ ਵਾਲੀ ਗੱਲ ਇਹ ਹੋਊਗੀ। ਸਾਰਿਆਂ ਤੋਂ ਪਹਿਲਾਂ ਆਪਾਂ ਉਹਨਾਂ ਐਪਸ ਦੀ ਗੱਲ ਕਰਦੇ ਹਾਂ ਜਿਨ੍ਹਾਂ ਨੂੰ ਇਸ ਸਮੇਂ ਆਸਟ੍ਰੇਲੀਆ ਨੇ ਬੈਨ ਕੀਤਾ ਹੈ, ਜਿਹਦੇ ਵਿੱਚ major Facebook, Instagram, TikTok, YouTube, Kik, Twitch, X ਜਿਹਨੂੰ ਟਵਿੱਟਰ ਵੀ ਕਿਹਾ ਜਾਂਦਾ ਸੀਗਾ, ਰੈਡਿਟ, ਸਨੈਪਚੈਟ, ਥ੍ਰੈਡ ਵਰਗੀਆਂ ਜਿਹੜੀਆਂ ਐਪਸ ਨੇ ਮੇਨ ਆਉਂਦੀਆਂ ਨੇ। ਇਹ ਤੋਂ ਇਲਾਵਾ ਵੀ ਡਿਸਕੋਰਡ ਵਰਗੀਆਂ ਐਪਸ ਨੇ, ਗਿਟਹਬ ਵਰਗੀਆਂ ਐਪਸ ਨੇ, ਇਹ ਵਾਲੀਆਂ ਹਜੇ ਇਸ ਲਿਸਟ ਦੇ ਵਿੱਚ ਸ਼ਾਮਿਲ ਨਹੀਂ ਕੀਤੀਆਂ ਗਈਆਂ ਨੇ ਜਿਨ੍ਹਾਂ ਨੂੰ ਸਟਿਲ ਬੱਚੇ ਯੂਜ਼ ਕਰ ਸਕਦੇ। YouTube ਦੀ ਇੱਕ ਐਪ ਹੈ YouTube Kids, ਉਹ ਹਜੇ ਬੈਨ ਨਹੀਂ ਹੈਗੀ ਆ, ਉਹਨੂੰ ਯੂਜ਼ ਕੀਤਾ ਜਾ ਸਕਦਾ ਹੈ। ਬਟ ਇਹ ਜਿਹੜੀਆਂ ਮੇਨ ਐਪਸ ਨੇ ਜਿਹੜੀਆਂ ਇਹਦੇ ਕਰਕੇ ਪ੍ਰਭਾਵਿਤ ਹੋਈਆਂ ਨੇ, ਔਰ ਕਾਨੂੰਨ ਜਿਹੜਾ ਉਹ ਬੜਾ ਸਖਤ ਬਣਾਇਆ ਗਿਆ ਹੈ। ਇਹਦੇ ਵਿੱਚ ਜਿਹੜੀਆਂ ਪੈਨਲਟੀਜ਼ ਨੇ ਉਹ ਬੜੀਆਂ ਸਖਤ ਦੱਸੀਆਂ ਗਈਆਂ ਨੇ ਕਿ ਔਰ ਇਹ ਵੀ ਮੇਕ ਸ਼ੋਰ, ਇਹਦੀ ਜਿਹੜੀ ਜ਼ਿੰਮੇਵਾਰੀ ਹੈ ਨਾ ਸਰਕਾਰ ਨੇ ਉਹ ਇਹਨਾਂ ਐਪਸ ਤੇ ਪਾਈਆਂ ਨੇ ਕਿ ਤੁਹਾਡੀ ਜ਼ਿੰਮੇਵਾਰੀ ਹੈ, ਤੁਹਾਨੂੰ ਇਹ ਮੇਕ ਸ਼ੋਰ ਕਰਨਾ ਕਿ 16 ਸਾਲ ਤੋਂ ਘੱਟ ਦਾ ਬੱਚਾ ਤੁਹਾਡੀ ਐਪਸ ਨੂੰ ਯੂਜ਼ ਨਾ, ਤੁਸੀਂ ਇੱਦਾਂ ਦੇ ਇੰਤਜ਼ਾਮ ਕਰਨੇ ਆ ਕਿ ਉਹ ਬੱਚਾ ਯੂਜ਼ ਨਾ ਕਰੇ। ਸੋ ਅਲਟੀਮੇਟਲੀ ਜਿਹੜੀ ਬਾਲ ਆ ਉਹਨਾਂ ਐਪਸ ਦੇ ਕੋਰਟ ਦੇ ਵਿੱਚ ਚਲੀ ਗਈ ਆ। ਸੋ ਅਸੀਂ ਆਸਟ੍ਰੇਲੀਆ ਵਿੱਚ ਇਹ ਚੀਜ਼ ਦੇਖ ਵੀ ਰਹੇ ਹਾਂ ਕਿ ਪਿਛਲੇ ਜਦੋਂ ਤੋਂ ਇਹ ਲਾਗੂ ਇਹਦੀ ਅਨਾਉਂਸਮੈਂਟ ਹੋਈ ਆ ਤੇ ਲਗਾਤਾਰ ਜਿਹੜੀ ਇਹ ਐਪਸ ਨੇ ਇਹਨਾਂ ਦੀ ਤਰਫ ਤੋਂ ਈਮੇਲ ਵੀ ਆ ਰਹੀਆਂ ਨੇ, ਨੋਟੀਫਿਕੇਸ਼ਨ ਵੀ ਆ ਰਹੇ ਆ, ਇਹ 16 ਸਾਲ ਤੋਂ ਘੱਟ ਦੇ ਬੱਚੇ ਜਿਹੜੇ ਉਹ ਨਹੀਂ ਯੂਜ਼ ਕਰ ਸਕਦੇ, ਜਾਂ ਜਿਹੜੀਆਂ ਪੇਰੈਂਟਿੰਗ ਕੰਟਰੋਲ ਨੇ ਅਗਰ ਤੁਸੀਂ ਚਲਾ ਰਹੇ ਹੋ ਤਾਂ ਇਹ ਜਿਹੜੀ ਐਪ ਹੈ ਤੁਹਾਡੇ ਲਈ ਬੰਦ ਹੋ ਜਾਊਗੀ। ਐਕਚੁਅਲ 'ਚ ਅਸੀਂ ਗਰਾਊਂਡ ਤੇ ਇਹਦਾ ਇੰਪੈਕਟ ਪੈਂਦਾ ਦੇਖ ਰਹੇ ਹਾਂ ਕਿ ਵੀ ਇਹ ਜਿਹੜੀ ਸੋਸ਼ਲ ਮੀਡੀਆ ਐਪਸ ਨੇ ਫਾਈਨਲੀ ਜੋ ਨਾਰਮਲੀ ਇੱਦਾਂ ਦੇ ਹੁਕਮ ਨੂੰ ਮੰਨਦੀਆਂ ਨਹੀਂ ਹੈਗੀਆਂ, ਕੋਰਟ 'ਚ ਚੈਲੰਜ ਕਰਦੀਆਂ ਨੇ, ਉਹ ਫਾਈਨਲੀ ਆਸਟ੍ਰੇਲੀਆ ਦੇ ਇਸ ਆਰਡਰ ਨੂੰ ਜਾਂ ਇਸ ਕਾਨੂੰਨ ਨੂੰ ਮੰਨ ਰਹੀਆਂ ਨੇ ਔਰ ਇਹਦੇ ਉੱਤੇ ਪਹਿਰਾ ਦੇ ਰਹੀਆਂ ਨੇ। ਬਟ ਕਿੰਨੀਆਂ ਕੁ ਉਹਦੇ ਉੱਤੇ ਖਰੇ ਉਤਰਦੇ ਨੇ ਉਹ ਆਉਣ ਵਾਲਾ ਸਮਾਂ ਦੱਸੂਗਾ। ਮਗਰ ਜੋ ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਬਾਰ-ਬਾਰ ਮੀਡੀਆ ਦੇ ਵਿੱਚ ਜਾ ਕੇ ਲਗਾਤਾਰ ਇਹ ਬਿਆਨ ਦੇ ਰਹੇ ਆ ਔਰ ਜੋ ਉਹਨਾਂ ਨੇ ਕਾਨੂੰਨ ਦੇ ਵਿੱਚ ਵੀ ਕਿਹਾ ਕਿ ਜੇ ਕੋਈ ਵੀ ਸੋਸ਼ਲ ਮੀਡੀਆ ਐਪ ਇਹਨੂੰ ਪੂਰੇ ਤਰੀਕੇ 'ਚ ਲਾਗੂ ਕਰਨ 'ਚ ਫੇਲ ਹੁੰਦੀ ਆ, ਉਹਦੇ ਉੱਤੇ 50 ਮਿਲੀਅਨ ਡਾਲਰ ਤੱਕ ਦਾ ਫਾਈਨ ਹੋ ਸਕਦਾ ਆ। ਸੋ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ ਆ, 50 ਮਿਲੀਅਨ ਬਹੁਤ ਹੁੰਦੇ ਨੇ। ਤਾਂ ਇਹ ਵੱਡੇ ਫਾਈਨ ਇਸੇ ਕਰਕੇ ਪਾਏ ਗਏ ਆ, ਇਹ ਦੱਸੇ ਗਏ ਆ ਕਿ ਇਹਨਾਂ ਐਪਸ ਨੂੰ ਲਾਗੂ ਕਰ ਸਕਣ, ਜਿਹੜੀਆਂ ਉਹ ਐਪਸ ਨੂੰ ਸੀਰੀਅਸ ਤਰੀਕੇ ਦੇ ਨਾਲ ਲਾਗੂ ਕਰ ਸਕਣ। ਸੋ ਡੈਫੀਨਿਟਲੀ ਇਹ ਚੀਜ਼ ਦੀ ਗੱਲ ਮੀਡੀਆ ਵਿੱਚ ਲਗਾਤਾਰ ਸ਼ੁਰੂ ਹੋ ਚੁੱਕੀ ਹੈ ਔਰ ਪ੍ਰਧਾਨ ਮੰਤਰੀ ਐਂਥਨੀ ਐਲਬਨੀਸੀ ਹੋ ਗਏ, ਕਮਿਊਨੀਕੇਸ਼ਨ ਮਿਨਿਸਟਰ ਹੋ ਗਏ, ਉਹ ਸਾਰੇ ਬਾਰ-ਬਾਰ ਇਹ ਗੱਲ ਕਹਿ ਰਹੇ ਆ ਕਿ ਸਾਨੂੰ ਪਤਾ ਹੈ ਕਿ ਇਹਨੂੰ 100% ਹਜੇ ਲਾਗੂ ਕਰਨ 'ਚ ਪ੍ਰੋਬਲਮ ਹੋਣੀ ਆ, ਹਜੇ 100% ਲਾਗੂ ਨਹੀਂ ਹੋਣਾ, ਲੋਕਾਂ ਨੇ ਅਲੱਗ ਰਾਹ ਲੱਭਣੇ ਨੇ, ਬਟ ਐਟਲੀਸਟ ਇੱਕ ਸਟਾਰਟ ਤਾਂ ਹੈ ਕਿ ਤੁਸੀਂ ਕਾਨੂੰਨ ਬਣਾ ਲਿਆ। ਤਾਂ ਕਈ ਵਾਰ ਇੱਦਾਂ ਹੁੰਦਾ ਕਿ ਜਿਹੜੇ ਲੋਕ ਹੁਣ ਯੂਜ਼ ਕਰ ਰਹੇ ਆ, 13 ਸਾਲ, 14 ਸਾਲ ਜਾਂ 15 ਸਾਲ ਦਾ ਨਿਆਣਾ, ਉਹ ਇੰਨੀ ਛੇਤੀ ਹਟ ਨਹੀਂ ਸਕਦਾ, ਠੀਕ ਹੈ ਨਾ, ਉਹਦੇ ਲਈ ਕਿਉਂਕਿ ਉਹ ਪਿਛਲੇ ਕੁਝ ਸਾਲਾਂ ਤੋਂ ਯੂਜ਼ ਕਰ ਰਿਹਾ ਆ, ਉਹ ਯੂਜ਼ ਟੂ ਹੋਇਆ ਪਿਆ, ਉਹਦੀ ਲਾਈਫ ਦਾ ਇੱਕ ਪਾਰਟ ਜਿਹੜਾ ਆ ਬਣਿਆ ਹੋਇਆ ਰੋਜ਼ ਦਾ। ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਇਹਦੇ ਜਿਹੜੇ ਇੰਪੈਕਟ ਦੇਖਣ ਨੂੰ ਮਿਲਣਗੇ। ਹਜੇ ਲਾਗੂ ਹੋਇਆ ਹੀ ਆ ਜਿੱਦਣ ਤੋਂ ਇਹ ਦਿਨ ਸ਼ੁਰੂ ਹੋਇਆ, ਨਾਲ ਹੀ ਅਖਬਾਰਾਂ ਦੀਆਂ ਰਿਪੋਰਟਾਂ ਆਉਣੀਆਂ ਸ਼ੁਰੂ ਹੋ ਗਈਆਂ ਜੀ, ਲੋਕਾਂ ਨੇ, ਜਿਹੜੇ ਬੱਚੇ ਆ, ਉਹਨਾਂ ਨੇ ਇਹਦਾ ਹੋਰ ਰਾਹ ਲੱਭ ਲਿਆ, ਇਹ ਜਿਹੜੀ ਐਪ ਹੈ, ਇਹ ਜਿਹੜੀ ਪਾਲਿਸੀ ਆ, ਉਹ ਫੇਲ ਹੋ ਰਹੀ ਹੈ ਤੇ ਜਿਹੜੀ Government ਹੈ ਉਹ ਕੰਸਰਨ ਹੋ ਗਈ ਹੈ। ਇੱਦਾਂ ਦੀਆਂ ਖਬਰਾਂ ਵੀ ਛਪਣੀਆਂ ਸ਼ੁਰੂ ਹੋ ਗਈਆਂ ਨੇ ਕਿ ਟੀਨੇਜਰਸ ਕਹਿ ਰਹੇ ਨੇ ਕਿ ਇਹ ਪਾਲਿਸੀ ਆਲਰੇਡੀ ਫੇਲ ਹੋਣੀ ਸ਼ੁਰੂ ਹੋ ਗਈ ਹੈ, ਉਹਨਾਂ ਨੇ ਹੋਰ ਰਾਹ ਲੱਭ ਲਏ ਨੇ। ਇੱਦਾਂ ਦੇ ਆਰਟੀਕਲ ਵੀ ਛਪਣੇ ਸ਼ੁਰੂ ਹੋ ਗਏ ਜਿੱਥੇ ਲੋਕਾਂ ਨੂੰ ਇਹ ਰਾਹ ਦੱਸਿਆ ਜਾ ਰਿਹਾ ਕਿ ਤੁਸੀਂ ਹੋਰ ਕਿਹੜੇ ਰਾਹ ਅਪਣਾ ਸਕਦੇ ਹੋ, ਇਹਨੂੰ ਬਾਈਪਾਸ ਕਿੱਦਾਂ ਕਰ ਸਕਦੇ ਹੋ ਔਰ ਤੁਸੀਂ ਇਹ ਐਪਸ ਨੂੰ ਕਿੱਦਾਂ ਐਕਸੈਸ ਕਰ ਸਕਦੇ ਹੋ ਬੱਚਿਆਂ ਲਈ। ਜਿਹੜੇ ਲੋਕ, ਜਿਹੜੇ ਮੀਡੀਆ ਚੈਨਲਸ ਬਹੁਤ ਜ਼ਿਆਦਾ ਇਹਦੇ ਉੱਤੇ ਜ਼ੋਰ ਦਿੰਦੇ ਸੀਗੇ ਕਿ ਇਹਦੇ ਕਰਕੇ ਬੱਚਿਆਂ ਦੇ ਉੱਤੇ ਫਰਕ ਪੈ ਰਿਹਾ, ਬਟ ਉਹ ਖਬਰ ਦੇ ਨਾਂ ਦੇ ਉੱਤੇ ਉਹ ਇੱਦਾਂ ਦੀ ਨੈਗੇਟਿਵ ਖਬਰਾਂ ਵੀ ਚਲਾ ਰਹੇ ਨੇ। ਚਲੋ, ਉਹਨਾਂ ਦਾ ਫਰਜ਼ ਹੈ ਹਰ ਤਰ੍ਹਾਂ ਦੀ ਖਬਰ ਚਲਾਉਣੀ, ਬਟ ਇਹ ਚੀਜ਼ ਓਬਵੀਅਸ ਹੈ ਕਿ ਤੁਹਾਨੂੰ ਇੱਦਾਂ ਦੀ ਪਾਲਿਸੀ ਦਾ ਇੰਪੈਕਟ ਇੱਕ ਦਿਨ 'ਚ ਨਹੀਂ ਮਿਲੂਗਾ, ਇਹਦਾ ਇੰਪੈਕਟ ਆਉਣ ਵਾਲੇ ਦਿਨਾਂ 'ਚ ਮਿਲੂਗਾ। ਔਰ ਆਸਟ੍ਰੇਲੀਆ ਦੀ ਇੱਕ ਖਾਸ ਗੱਲ ਜਿਹੜੀ ਹੈ ਨਾ ਇਸ ਪਾਲਿਸੀ ਦੇ ਵਿੱਚ ਕਿ ਆਸਟ੍ਰੇਲੀਆ ਪਹਿਲਾ ਦੁਨੀਆ ਦਾ ਐਸਾ ਮੁਲਕ ਬਣਿਆ ਆ ਇੱਦਾਂ ਦਾ ਬੋਲਡ ਡਿਸੀਜਨ ਲੈਣ ਦੇ ਲਈ, ਕਿਉਂਕਿ ਉਹਨੂੰ ਪਤਾ ਸੀਗਾ ਕਿ ਇਹਦੀ ਬੈਕਲੈਸ਼ ਬਹੁਤ ਹੋਊਗਾ। ਕਿਉਂਕਿ ਜ਼ਿਆਦਾਤਰ ਅਗਰ ਅਸੀਂ ਡਾਟਾ ਦੇਖੀਏ, ਕਿਉਂਕਿ ਮੈਂ ਰੇਡੀਓ ਵੀ ਪਿਛਲੇ ਦਿਨਾਂ ਤੋਂ ਸੁਣ ਰਿਹਾ ਲਗਾਤਾਰ, ਕਿਤੇ ਖਬਰਾਂ ਵੀ ਪੜ੍ਹ ਰਿਹਾ, ਆਨਲਾਈਨ ਵੀ ਦੇਖ ਰਿਹਾ, ਤੇ ਜ਼ਿਆਦਾਤਰ ਜਿਹੜੇ ਬੱਚੇ ਨੇ ਜਾਂ ਪੇਰੈਂਟਸ ਨੇ ਨਾ, ਮੈਜੋਰਟੀ ਉਹ ਇਸ ਬੈਨ ਦੇ ਅਗੇਂਸਟ ਆ। ਉਹ ਬਾਰ-ਬਾਰ ਇਹ ਕਹਿ ਰਹੇ ਆ ਕਿ ਤੁਸੀਂ ਉਹਨਾਂ ਐਪਸ ਨੂੰ ਕੰਟਰੋਲ ਕਰੋ, ਸਾਨੂੰ ਕਿਉਂ ਕੰਟਰੋਲ ਕਰ ਰਹੇ ਹੋ ਦੇਖਣ ਦੇ, ਤੁਸੀਂ ਕੰਟੈਂਟ ਨੂੰ ਕੰਟਰੋਲ ਕਰੋ। ਉਹੀ ਪੇਰੈਂਟਸ ਜਿਹੜੇ ਕੰਪਲੇਂਟ ਕਰਦੇ ਸੀਗੇ ਕਿ ਭਈ ਸਾਡੇ ਬੱਚੇ ਸਾਰਾ ਦਿਨ ਫੋਨ ਤੇ ਲੱਗੇ ਰਹਿੰਦੇ ਆ, ਉਹ ਹੁਣ ਕਹਿ ਰਹੇ ਆ ਕਿ ਜ਼ਿਆਦਾਤਰ, ਕਿਉਂਕਿ ਬਹੁਤ ਸਾਰੇ ਕਾਫੀ ਬੰਦੇ ਐਸੇ ਵੀ ਮਿਲੇ ਬੋਲ ਰਹੇ ਨੇ ਜਿਹੜੇ ਕਿ ਇਸ ਗੱਲ ਤੋਂ ਖੁਸ਼ ਨੇ ਕਿ ਹਾਂ ਵੀ ਇਹਦਾ ਪੋਜ਼ਿਟਿਵ ਇੰਪੈਕਟ ਜਿਹੜਾ ਸਾਡੇ ਤੇ ਪਊਗਾ। ਬਟ ਸਟਿਲ ਮੈਂ ਕਹੂੰਗਾ ਮੈਜੋਰਟੀ ਆਫ ਲੋਕ ਜਿਹੜੇ ਨੇ ਉਹ ਹਜੇ ਵੀ ਇਹਦੇ ਵਿਰੋਧ 'ਚ ਖੜੇ ਨੇ। ਬਟ ਸਟਿਲ ਆਸਟ੍ਰੇਲੀਆ ਦੀ ਸਰਕਾਰ ਦੀ ਇੱਥੇ ਤਾਰੀਫ ਤਾਂ ਬਣਦੀ ਹੈ ਕਿ ਇੱਦਾਂ ਦਾ ਬੋਲਡ ਡਿਸੀਜਨ ਦੁਨੀਆ ਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੇ ਲਿਆ, ਔਰ ਇਸ ਸਮੇਂ ਦੁਨੀਆ ਦੇ ਵੱਡੇ ਮੁਲਕਾਂ ਦੀਆਂ ਸਰਕਾਰਾਂ ਆਸਟ੍ਰੇਲੀਆ ਦੀ ਇਸ ਪਾਲਿਸੀ ਵੱਲ ਨੂੰ ਦੇਖ ਰਹੀਆਂ ਨੇ, ਇਹਦੇ ਇੰਪੈਕਟ ਵੱਲ ਨੂੰ ਦੇਖ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਹਦਾ ਇੰਪੈਕਟ ਪੈਂਦਾ ਆ ਔਰ ਲੋਕਾਂ ਦੇ ਵਿੱਚ ਕਿੱਦਾਂ ਦਾ ਫਰਕ ਜਿਹੜਾ ਸੁਸਾਇਟੀ ਦੇ ਵਿੱਚ ਆਉਂਦਾ ਆ। ਇਹਦੇ ਉੱਤੇ ਸਾਡਾ ਟੇਕ ਕੀ ਆ? It's a very good decision, ਵਧੀਆ ਡਿਸੀਜਨ ਹੈ, ਐਪਰੀਸ਼ੀਏਟ ਕਰਨ ਵਾਲਾ ਡਿਸੀਜਨ ਹੈਗਾ ਆ। ਜਿਵੇਂ ਕਿ ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਕਹਿ ਰਹੇ ਆ, ਸਰਕਾਰ ਕਹਿ ਰਹੀ ਹੈ, ਜਿਹੜੇ ਮੰਤਰੀ ਨੇ ਉਹ ਕਹਿ ਰਹੇ ਨੇ ਕਿ ਇਹਦਾ ਤੈਨੂੰ ਇੰਪੈਕਟ ਰਾਤੋਂ ਰਾਤ ਨਹੀਂ ਮਿਲਣਾ, ਓਵਰਨਾਈਟ ਨਹੀਂ ਮਿਲਣਾ, ਇਹਦੇ ਵਿੱਚ ਸਮਾਂ ਲੱਗੂਗਾ। ਤਾਂ ਇੱਕ ਲਾਅ ਤਾਂ ਬਣਿਆ, ਕਾਨੂੰਨ ਤਾਂ ਬਣਿਆ, ਘੱਟ ਤੋਂ ਘੱਟ ਇੱਕ ਰਿਸਟ੍ਰਿਕਸ਼ਨ ਤਾਂ ਹੋਈ, ਉਹਦਾ ਪਾਲਨ ਕਰਨਾ ਇੰਨਾ ਸੌਖਾ ਨਹੀਂ ਹੈਗਾ, ਕਿਉਂਕਿ ਬਹੁਤ ਸਾਰੇ ਰਾਹ ਨੇ। ਜਿਹੜੀਆਂ ਇਹ ਐਪਸ ਨੇ ਉਹਨਾਂ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਕਮੀਆਂ ਹੋਣਗੀਆਂ। ਲੋਕ ਆਪਣੀ ਉਮਰ ਵੱਧ ਲਿਖ ਕੇ ਜਿਹੜਾ ਆ ਅਕਾਊਂਟ ਬਣਾ ਸਕਦੇ ਨੇ, ਆਪਣੇ ਪੇਰੈਂਟਸ ਦਾ, ਆਪਣੇ ਵੱਡੇ ਭਰਾ ਭੈਣ ਦਾ ਕਿਸੇ ਦਾ ਅਕਾਊਂਟ ਯੂਜ਼ ਕਰ ਸਕਦੇ ਨੇ, ਆਪਣੇ ਕਿਸੇ ਵੱਡੇ ਦੋਸਤ ਦਾ, ਸਿਬਲਿੰਗ ਦਾ ਕਿਸੇ ਦਾ ਅਕਾਊਂਟ ਯੂਜ਼ ਕਰ ਸਕਦੇ ਨੇ। ਸੋ ਬਹੁਤ ਸਾਰੇ ਰਾਹ ਨੇ ਜਿਹੜੇ ਉਹ ਅਪਣਾਉਣਗੇ ਉਹ ਲੋਕ। ਸੋ ਓਵਰਨਾਈਟ ਤਾਂ ਕੁਝ ਚੇਂਜ ਨਹੀਂ ਆਉਣਾ, ਸੋ ਇਹਦੇ ਵਿੱਚ ਟਾਈਮ ਲੱਗੂਗਾ, ਹੌਲੀ ਹੌਲੀ ਲੋਕਾਂ ਨੂੰ ਐਜੂਕੇਟ ਕਰਨਾ, ਜਿਹੜੀਆਂ ਐਪਸ ਨੇ ਜਿਨ੍ਹਾਂ ਦੇ ਉੱਤੇ ਰਿਸਟ੍ਰਿਕਸ਼ਨਾਂ ਲੱਗੀਆਂ ਨੇ, ਉਹ ਵੀ ਆਪਣੀ ਪਾਲਿਸੀ ਵਿੱਚ ਹੌਲੀ ਹੌਲੀ ਚੇਂਜ ਕਰਨਗੀਆਂ, ਹੋਰ ਆਪਣੀਆਂ ਜਿਹੜੀਆਂ ਰਿਸਟ੍ਰਿਕਸ਼ਨਸ ਨੇ ਉਹਨਾਂ ਨੂੰ ਵਧਾਉਣਗੀਆਂ। ਦੇਖਣਾ ਇਸ ਚੀਜ਼ ਨੂੰ ਕਿ ਕਿਹੜੀ ਉਮਰ ਦਾ ਬੰਦਾ ਤੁਹਾਡਾ ਕੰਟੈਂਟ ਯੂਜ਼ ਕਰ ਰਿਹਾ, ਕਿਹੜੀ ਉਮਰ ਦਾ ਬੰਦਾ ਹੈ ਤੁਹਾਡਾ ਅਕਾਊਂਟ ਉੱਥੇ ਬਣਾ ਰਿਹਾ ਆ, ਉਸ ਚੀਜ਼ ਨੂੰ ਹੋਰ ਜ਼ਿਆਦਾ ਫਿਲਟਰ ਕਰਨ ਦੇ ਵਿੱਚ ਉਹ ਜਿਹੜੇ ਆਪਣੇ ਨਵੇਂ ਅਪਡੇਟਸ ਕਰਨਗੇ। So it's a ongoing process. ਔਰ ਖਾਸ ਕਰਕੇ ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਜਿਹੜੇ ਬੱਚੇ ਇੱਕ ਲੰਬੇ ਸਮੇਂ ਤੋਂ ਯੂਜ਼ ਕਰ ਰਹੇ ਆ ਇਸ ਇੱਦਾਂ ਦੇ ਅਕਾਊਂਟ, ਜਿਹਦੇ ਵਿੱਚ 10 ਸਾਲ ਤੋਂ ਉੱਪਰਲੇ ਬੱਚੇ ਖਾਸ ਤੌਰ 'ਤੇ ਜਿਹੜੇ ਆ, ਜਿਨ੍ਹਾਂ ਨੂੰ ਇੱਕ ਸਮਝ ਬਣ ਚੁੱਕੀ ਆ ਇਹ ਜਿਹੜੇ ਚੈਨਲਸ ਨੂੰ ਦੇਖਣ ਦੀ, ਇਹ ਜਿਹੜੇ ਅਕਾਊਂਟਸ ਨੂੰ ਆਪਰੇਟ ਕਰਨ ਦੀ, ਉਹਨਾਂ ਦੇ ਲਈ ਵੀ ਇੰਨਾ ਸੌਖਾ ਨਹੀਂ ਹੋਊਗਾ ਇਹ ਤੋਂ ਬਾਹਰ ਨਿਕਲਣਾ, ਕਿਉਂਕਿ ਇਹਨਾਂ ਚੋਂ ਬਹੁਤ ਸਾਰੇ ਬੱਚੇ ਇਨਫਲੂਐਂਸਰ ਬਣ ਚੁੱਕੇ ਨੇ, ਯਾਨੀ ਕਿ ਉਹਨਾਂ ਦੇ ਲੱਖਾਂ ਦੇ ਵਿੱਚ ਫਾਲੋਅਰਸ ਨੇ ਇੰਸਟਾਗ੍ਰਾਮ ਦੇ ਉੱਤੇ, YouTube ਦੇ ਉੱਤੇ ਉਹਨਾਂ ਦੇ ਸਬਸਕ੍ਰਾਈਬਰਸ ਨੇ। ਇੱਦਾਂ ਦਾ ਹੀ ਇੱਕ ਪਰਿਵਾਰ ਆਸਟ੍ਰੇਲੀਆ ਦਾ, ਇੰਪੀਰੀਅਲ ਫੈਮਿਲੀ, ਜੋ ਕਿ ਪਿਛਲੇ ਸਮੇਂ ਦੇ ਵਿੱਚ ਆਸਟ੍ਰੇਲੀਆ ਛੱਡ ਕੇ ਚਲਾ ਗਿਆ ਬੈਨ ਤੋਂ ਪਹਿਲਾਂ, ਉਹ ਯੂਕੇ ਮੂਵ ਹੋ ਗਏ। ਹਰ ਪਾਸੇ ਖਬਰਾਂ ਆਈਆਂ ਸੀ। ਉਹਦਾ ਕਾਰਨ ਕਿ ਵੀ ਉਹ ਕਿਉਂਕਿ ਆਪਣੇ ਬੱਚਿਆਂ ਦੇ ਨਾਲ, ਜਿਹੜੇ ਉਹਨਾਂ ਦੇ ਛੋਟੇ ਬੱਚੇ ਨੇ ਟੀਨੇਜਰ, ਉਹਨਾਂ ਦੇ ਨਾਲ ਉਹ ਬਲੌਗਿੰਗ ਚੈਨਲ ਚਲਾਉਂਦੇ ਨੇ, ਤਾਂ ਉਹਨਾਂ ਨੂੰ ਸਮਝ ਲੱਗੀ ਕਿ ਆਸਟ੍ਰੇਲੀਆ ਦੇ ਵਿੱਚ ਰਹਿ ਕੇ ਹੁਣ ਨਹੀਂ ਆਪਰੇਟ ਕਰ ਪਾਉਣਗੇ, ਤਾਂ ਇਸ ਕਰਕੇ ਉਹ ਪਹਿਲਾਂ ਹੀ ਮੂਵ ਹੋ ਗਏ। ਸੋ ਉਹਨਾਂ ਨੇ ਆਪਣਾ ਸਟੈਪ ਲੈ ਲਿਆ ਕਿ ਵੀ ਉਹ ਯੂਕੇ ਚਲੇ ਗਏ ਨੇ। ਸੋ ਇੱਦਾਂ ਦੇ ਜਿਹੜੇ ਲੋਕ ਨੇ ਉਹਨਾਂ ਦੇ ਉੱਤੇ ਵੀ ਇੰਪੈਕਟ ਪਊਗਾ, ਕਿਉਂਕਿ ਜੇ ਕਿਸੇ ਦੀ ਇੰਸਟਾਗ੍ਰਾਮ ਦੇ ਉੱਤੇ ਫੋਲੋਅਰਸ ਨੇ, ਓਵਰਨਾਈਟ ਜਿੱਦਾਂ ਹੀ ਇਹ ਬਦਲਾਵ ਸ਼ੁਰੂ ਹੋਇਆ ਤਾਂ ਨਾਲ ਹੀ ਉਹਨਾਂ ਦਾ ਕਿਉਂਕਿ ਅਕਾਊਂਟ ਬੰਦ ਹੋ ਗਿਆ ਤੇ ਉਹਨਾਂ ਦੇ ਜਿਹੜੇ ਫੋਲੋਅਰਸ ਨੇ ਉਹ ਵੀ ਨਾਲੋਂ ਨਾਲ ਹੀ ਖਤਮ ਹੋ ਗਏ। ਸੋ ਇਹਦਾ ਜਿਹੜਾ ਪ੍ਰਭਾਵ ਹੈ ਇਹ ਚੀਜ਼ ਪੈਣੀ ਹੈ। ਸੋ ਉਹਨਾਂ ਬੰਦਿਆਂ ਲਈ ਸੌਖਾ ਨਹੀਂ ਹੋਊਗਾ ਇਸ ਚੀਜ਼ ਨੂੰ ਐਕਸੈਪਟ ਕਰਨਾ, ਬਟ ਓਵਰ the time ਜਿਹੜਾ ਲਾਅ ਆ ਉਹਦਾ ਇੰਪੈਕਟ ਸਾਨੂੰ ਦੇਖਣ ਨੂੰ ਮਿਲੂਗਾ। ਕਿ ਤੁਸੀਂ ਉਹਨਾਂ ਦੇ ਬਾਰੇ ਸੋਚੋ ਨਾ ਕਿ ਜਿਹੜੇ ਬੱਚੇ ਅੱਜ ਪੈਦਾ ਹੋ ਰਹੇ ਨੇ, ਜਿਹੜੇ ਬੱਚੇ ਹਜੇ ਛੋਟੇ ਨੇ, ਹਜੇ 4 ਸਾਲ 5 ਸਾਲ ਦੇ ਨੇ, ਜਿਨ੍ਹਾਂ ਨੇ ਹਜੇ ਉਸ ਤਰ੍ਹਾਂ ਇਹਨਾਂ ਅਕਾਊਂਟਸ ਨੂੰ ਯੂਜ਼ ਕਰਨਾ, ਐਪਸ ਨੂੰ ਯੂਜ਼ ਕਰਨਾ ਸ਼ੁਰੂ ਨਹੀਂ ਕੀਤਾ, ਜਦੋਂ ਉਹ ਵੱਡੇ ਹੋਣਗੇ ਉਹ ਐਪਸ ਉਹਨਾਂ ਲਈ ਅਵੇਲੇਬਲ ਹੀ ਨਹੀਂ ਹੋਣੀਆਂ, ਤਾਂ ਫਿਰ ਤੁਸੀਂ ਇਹਦਾ ਅਸਲੀ ਪ੍ਰਭਾਵ ਦੇਖਣ ਨੂੰ ਤੁਹਾਨੂੰ ਮਿਲੂ। ਇਹ ਨਹੀਂ ਕਿ ਜਿਹੜੇ ਹੁਣ ਬੈਠੇ ਨੇ ਤੁਸੀਂ ਇਹ ਕਹੋ ਕਿ ਜਿਹੜਾ 15 ਸਾਲ ਦਾ ਨਿਆਣਾ ਤੁਸੀਂ ਉਹਦੇ ਤੇ ਪ੍ਰਭਾਵ ਦੇਖੋਗੇ ਵੀ ਆਹ ਅੱਜ ਦਾ ਦਿਨ ਬੰਦ ਹੋ ਗਈ ਹੈ, ਹੁਣ ਅਗਲੇ ਦਿਨ ਉਹ ਤੋਂ ਪੁੱਛੋ ਜੀ ਕੀ ਹੈ, ਤਾਂ ਉਹ ਤਾਂ ਭਾਈ ਕੰਪਲੇਂਟ ਕਰੂਗਾ ਹੀ। So he can't give you the exact view ਔਰ ਇੰਪੈਕਟ ਜਿਹੜਾ ਤੁਹਾਨੂੰ ਉਸ ਤੋਂ ਨਹੀਂ ਮਿਲੂਗਾ। ਇਹਦਾ ਇੰਪੈਕਟ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ, ਆਉਣ ਵਾਲੇ 5-7 ਸਾਲ ਦੇ ਵਿੱਚ ਜਿਹੜਾ ਅਸਲ 'ਚ ਇੰਪੈਕਟ ਦੇਖਣ ਨੂੰ ਮਿਲੂਗਾ। So it's a bold decision. ਕੋਈ ਵੀ ਇੱਦਾਂ ਦਾ ਡਿਸੀਜਨ ਹੁੰਦਾ, ਇਹਦਾ ਪ੍ਰਭਾਵ ਜਿਹੜਾ ਦੇਖਣ, ਇਹਦਾ ਇੰਪੈਕਟ, ਇਹਦਾ ਜਿਹੜਾ ਨਤੀਜਾ ਸਾਨੂੰ ਦੇਖਣ ਨੂੰ ਮਿਲੂਗਾ ਆਉਣ ਵਾਲੇ ਸਮੇਂ ਦੇ ਵਿੱਚ, ਕੁਝ ਸਾਲਾਂ ਦੇ ਵਿੱਚ। So it's a bold decision. ਤਾਂ ਤੁਸੀਂ ਵੀ ਜਿਹੜੇ ਸਾਡਾ ਵੀਡੀਓ ਦੇਖ ਰਹੇ ਹੋ ਤਾਂ ਜ਼ਰੂਰ ਆਹ ਜਿਹੜੀ ਲਿਸਟ ਤੁਹਾਨੂੰ ਦੱਸੀ ਹੈ ਕਿ ਜਿਹੜੀਆਂ ਐਪਸ ਨੇ ਵੀ ਇਹ ਬੱਚਿਆਂ ਦੇ ਲਈ ਬੈਨ ਹੋ ਗਈਆਂ ਨੇ, ਬਟ ਫਿਲਹਾਲ ਜਿਹੜੇ ਪੇਰੈਂਟਸ ਜਾਂ ਬੱਚੇ ਇਹਨਾਂ ਦੇ ਲਈ ਕੋਈ ਇਸ ਤਰ੍ਹਾਂ ਦਾ ਕੋਈ ਫਾਈਨ ਨਹੀਂ ਹੈਗਾ। ਬਟ ਹੁਣ ਤੁਹਾਡੇ ਕੋਲ ਇੱਕ ਪੇਰੈਂਟਸ ਦੇ ਕੋਲ ਵੀ ਇੱਕ ਰੀਜ਼ਨ ਹੈਗਾ ਆ ਬੱਚਿਆਂ ਨੂੰ ਐਪ ਤੋਂ ਬਾਹਰ ਕਰਨ ਦਾ। ਅੱਗੇ ਤੁਹਾਡੇ ਕੋਲ ਰੀਜ਼ਨ ਨਹੀਂ ਹੁੰਦਾ ਸੀਗਾ, ਹੁਣ ਤੁਸੀਂ ਕਹਿ ਸਕਦੇ ਹੋ ਕਿ ਬਈ ਹੁਣ ਇਹ ਇਲੀਗਲ ਹੋ ਚੁੱਕੀਆਂ ਨੇ ਦੇਖਣੀਆਂ। It's actually illegal for under 16 to watch this apps. ਇਹਨਾਂ ਨੂੰ ਐਕਸੈਸ ਕਰਨਾ ਜਿਹੜਾ ਬੱਚੇ ਉਹਨਾਂ ਦੇ ਲਈ ਇਲੀਗਲ ਆ। ਸੋ ਤੁਸੀਂ ਹੁਣ ਉਹ ਕੰਟਰੋਲ ਕਰ ਸਕਦੇ ਹੋ ਕਿ ਵੀ ਉਹ ਐਪਸ ਨੂੰ ਐਕਸੈਸ ਕਰਨਗੇ ਨਾ ਕਰਨ। ਤੇ ਜੇ ਬੱਚਾ ਕੋਈ ਦੇਖਦਾ ਆ, ਤੁਸੀਂ ਹੁਣ ਰੋਕ ਸਕਦੇ ਹੋ, ਤੁਹਾਡੇ ਕੋਲ ਉਹ ਕੰਟਰੋਲ ਹੈਗਾ ਆ, ਤੁਸੀਂ ਉਹਨਾਂ ਦਾ ਅਕਾਊਂਟ ਨਹੀਂ ਬਣਾ ਸਕਦੇ ਬੱਚਿਆਂ ਦਾ ਆਪਣਾ। ਸੋ ਤੇ ਔਰ ਤੁਸੀਂ ਨਾਲੇ ਵਾਚ ਕਰ ਸਕਦੇ ਹੋ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇ ਮੰਨ ਲਓ ਕੋਈ ਬੱਚਾ ਆਪਣੇ ਪੇਰੈਂਟਸ ਦਾ ਅਕਾਊਂਟ ਬਣਾ ਕੇ ਜਾਂ ਪੇਰੈਂਟਸ ਦੇ ਫੋਨ ਤੋਂ ਦੇਖਦਾ, so now you know what they are watching. ਤਾਂ ਐਕਚੁਅਲ 'ਚ ਸਰਕਾਰ ਤੇ ਇਹ ਕਹਿ ਰਹੀ ਕਿ ਤੁਹਾਨੂੰ ਦੇਖਣਾ ਹੀ ਨਹੀਂ ਚਾਹੀਦਾ, ਬਟ ਸਟਿਲ ਜੇ ਬੱਚਾ ਤੁਹਾਡਾ ਫੋਨ ਲੈ ਕੇ ਕਿਸੇ ਤਰੀਕੇ ਨਾਲ ਦੇਖ ਵੀ ਰਿਹਾ, ਪਰ ਹੁਣ ਤੁਹਾਨੂੰ ਪਤਾ ਹੋਊਗਾ ਕਿ ਉਹ ਕੀ ਦੇਖ ਰਹੇ ਨੇ। So it's a very bold decision and very good decision, ਜਿਹਦੀ ਬਹੁਤ ਲੰਮੇ ਸਮੇਂ ਤੋਂ ਲੋੜ ਸੀ ਕਿ ਇਸ ਸਮੇਂ ਜਿੱਧਰ ਨੂੰ ਸੋਸ਼ਲ ਮੀਡੀਆ ਜਾ ਰਿਹਾ ਆ ਤਾਂ ਜਿੱਦਾਂ ਸੋਸ਼ਲ ਮੀਡੀਆ ਦਾ ਐਲਗੋਰਿਥਮ ਕੰਟਰੋਲ ਕਰ ਰਿਹਾ, ਕਿਉਂਕਿ ਜਿਹੜਾ ਆਸਟ੍ਰੇਲੀਆ ਦਾ ਪ੍ਰਧਾਨ ਮੰਤਰੀ ਹੈ ਨਾ, ਉਹਦੀ ਵਰਡਿੰਗ ਸੁਣਨ ਵਾਲੀਆਂ ਨੇ ਕਿ ਜਿਹੜੀ ਬੱਚਿਆਂ ਦੀ ਲਾਈਫ ਨੂੰ ਅਸੀਂ ਚਾਹੁੰਦੇ ਨਹੀਂ ਕਿ ਐਲਗੋਰਿਥਮ ਕੰਟਰੋਲ ਕਰੇ, ਉਹ ਆਪ ਕੰਟਰੋਲ ਕਰਨ। ਤੇ ਨਾਲੇ ਉਹਨਾਂ ਨੇ ਜਿਹੜਾ ਇੱਕ ਸਪੈਸ਼ਲ ਵੀਡੀਓ ਸਿਰਫ ਬੱਚਿਆਂ ਦੇ ਲਈ ਰਿਲੀਜ਼ ਕੀਤਾ ਕਿ ਵੀ ਉਹ ਸਿਰਫ ਬੱਚੇ ਦੇ ਸਕੂਲਾਂ ਦੇ ਵਿੱਚ ਵੀ ਦਿਖਾਇਆ ਗਿਆ, ਉਹਦੇ ਵਿੱਚ ਸਪੈਸ਼ਲੀ ਉਹਨਾਂ ਨੇ ਕਿਹਾ ਕਿ ਮੈਂ ਡਾਇਰੈਕਟਲੀ ਬੱਚਿਆਂ ਨਾਲ ਗੱਲ ਕਰਨਾ ਚਾਹੁੰਦਾ, ਔਰ ਉਸ 'ਚ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਤੁਸੀਂ ਕਿਤਾਬ ਪੜ੍ਹੋ, ਕੋਈ ਨਵੀਂ ਹੌਬੀ ਸ਼ੁਰੂ ਕਰੋ, ਬਾਹਰ ਜਾ ਕੇ ਖੇਡੋ, ਮਿਊਜ਼ਿਕ ਦਾ ਕੋਈ ਇੰਸਟਰੂਮੈਂਟ ਵਜਾਉਣਾ ਸਿੱਖੋ। ਮਤਲਬ ਆਹ ਜਿਹੜੇ ਕੰਮ ਜਿਹੜੇ ਅਸੀਂ ਜਦੋਂ ਗਰੋ ਅਪ ਹੋਏ, ਅਸੀਂ ਜਿਹੜੇ ਕੰਮ ਕਰਦੇ ਹੁੰਦੇ ਸੀ, ਔਰ ਐਜ਼ ਏ ਪੇਰੈਂਟ ਜਿਹੜੇ ਲੋਕ ਕੰਪਲੇਂਟ ਕਰਦੇ ਆ ਕਿ ਅਸੀਂ ਕਰਦੇ ਹੁੰਦੇ, ਸਾਡੇ ਬੱਚੇ ਨਹੀਂ ਕਰਦੇ, ਸੋਸ਼ਲਾਈਜ਼ ਨਹੀਂ ਕਰਦੇ। ਪ੍ਰਧਾਨ ਮੰਤਰੀ ਕਹਿ ਰਿਹਾ ਆਸਟ੍ਰੇਲੀਆ ਦਾ, ਇਹਨਾਂ ਵੈਸਟਰਨ ਮੁਲਕਾਂ ਦੀ ਅਸੀਂ ਗੱਲ ਕਰ ਰਹੇ ਹਾਂ, ਅਸੀਂ ਕੋਈ ਇੰਡੀਆ ਵਰਗੇ ਮੁਲਕ ਦੀ ਗੱਲ ਨਹੀਂ ਕਰ ਰਹੇ, ਅਸੀਂ ਵੈਸਟਰਨ ਮੁਲਕਾਂ ਦੀ ਗੱਲ ਕਰ ਰਹੇ ਜਿਨ੍ਹਾਂ ਦੇ ਉੱਤੇ ਅਸੀਂ ਹਮੇਸ਼ਾ ਕੰਪਲੇਂਟ ਕਰਦੇ ਹਾਂ ਕਿ ਇਹ ਜਿਹੜੇ ਕੈਪੀਟਲਿਸਟ ਮੁਲਕ ਨੇ ਬਈ ਇਹ ਚੀਜ਼ਾਂ ਲੈ ਕੇ ਆਉਂਦੇ ਨੇ। ਤਾਂ ਜਿਹੜਾ ਇਹਦਾ ਇੰਪੈਕਟ ਆ, ਹੁਣ ਉਹ ਪੂਰੀ ਦੁਨੀਆ ਜਿਹੜੀ ਆ ਆਸਟ੍ਰੇਲੀਆ ਵੱਲ ਨੂੰ ਦੇਖ ਰਹੀ ਹੈ ਕਿ ਇਹਦਾ ਕੀ ਪ੍ਰਭਾਵ ਹੁੰਦਾ। ਸੋ ਯੂਰਪ ਜਿਹੜਾ ਆ ਉਹ ਵੀ ਕਲੋਜ਼ਲੀ ਇਹਨੂੰ ਵਾਚ ਕਰ ਰਿਹਾ ਆ, ਤਾਂ ਉਹ ਵੀ ਤਾਂ ਇੰਕਲੂਡਿੰਗ ਹੋਰ ਕਈ ਮੁਲਕ ਜਿਹੜੇ ਆ ਉਹ ਵੀ ਇਸ ਚੀਜ਼ ਨੂੰ ਲੁੱਕ ਫਾਰਵਰਡ ਕਰ ਰਹੇ ਆ ਕਿ ਅੱਗੇ ਜਾ ਕੇ ਕਿ ਅਗਰ ਇਹ ਪਾਲਿਸੀ ਆਸਟ੍ਰੇਲੀਆ 'ਚ ਕਾਮਯਾਬ ਹੁੰਦੀ ਆ ਤਾਂ ਸਾਨੂੰ ਦੇਖਣ ਨੂੰ ਮਿਲੂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਮੁਲਕ ਆ ਉਹ ਇੱਦਾਂ ਦਾ ਕੋਈ ਸਟੈਪ ਲੈ ਸਕਦੇ ਆ। ਬਟ ਹੁਣ ਪੇਰੈਂਟਸ ਦੇ ਲਈ ਵੀ ਇੱਕ ਵੱਡਾ ਚੈਲੰਜ ਹੈ ਇੱਥੇ, ਜਿਹੜੇ ਪੇਰੈਂਟਸ ਬੱਚਿਆਂ ਨੂੰ ਫੋਨ ਦੇ ਕੇ ਹੁਣ ਫ੍ਰੀ ਹੋ ਜਾਂਦੇ ਸੀਗੇ ਸਾਰਾ ਦਿਨ, ਉਹਨਾਂ ਨੂੰ ਭਾਈ ਪਤਾ ਹੀ ਨਹੀਂ ਹੁੰਦਾ ਸੀ ਕਈ ਘੰਟੇ ਕੀ ਕਰ ਰਿਹਾ। ਹੁਣ ਥੋੜ੍ਹਾ ਜਿਹਾ ਉਹਨਾਂ ਦੇ ਲਈ ਚੈਲੰਜਿੰਗ ਹੋਊਗਾ ਕਿ ਵੀ ਹੁਣ ਬੱਚਿਆਂ ਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਡੀਲ ਕਰਨਾ, ਕਿਉਂਕਿ ਵੱਧ ਸਮਾਂ ਜਿਹੜਾ ਆ ਉਹ ਨਿਆਣਿਆਂ ਨੂੰ ਹੁਣ ਦੇਣਾ ਪੈਣਾ, ਕਿਉਂਕਿ ਨਿਆਣੇ ਕੋਲ ਜਦੋਂ ਹੁਣ ਫੋਨ ਨਹੀਂ ਹੋਇਆ ਜਾਂ ਉਹਦੇ ਉੱਤੇ YouTube ਦੀਆਂ ਨਹੀਂ ਦੇਖ ਸਕਦੇ ਵੀਡੀਓਜ਼, ਤਾਂ ਨੈਚੁਰਲੀ ਆ ਉਹ ਫਿਰ ਉਹਨਾਂ ਨੂੰ ਡਿਸਟਰੈਕਸ਼ਨ ਚਾਹੀਦੀ ਕੋਈ ਨਾ ਕੋਈ ਹੋਰ ਐਕਟੀਵਿਟੀ ਦੀ। ਜੇ ਉਹਨਾਂ ਨੇ ਬਾਹਰ ਜਾਣਾ ਤਾਂ ਪੇਰੈਂਟਸ ਨੂੰ ਹੁਣ ਉਹਨਾਂ ਦੇ ਨਾਲ ਜਾਣਾ ਪੈਣਾ। ਤਾਂ ਦੂਜਾ ਗੱਲ ਜਿਹੜਾ ਹੈ ਇਸ ਡਿਸੀਜਨ ਦਾ ਹੈਗਾ ਆ ਕਿ ਉਹਦੀ ਟਾਈਮਿੰਗ, ਇਹਦੀ ਟਾਈਮਿੰਗ ਕਿਉਂਕਿ ਜਿੱਦਣ ਇਹ ਸ਼ੁਰੂ ਹੋ ਰਿਹਾ ਦਸੰਬਰ ਦੇ ਵਿੱਚ, ਇਸ ਸਮੇਂ ਸਕੂਲ ਹੌਲੀਡੇਜ਼ ਬਹੁਤ ਸਾਰੇ ਸਕੂਲਾਂ ਦੇ ਵਿੱਚ ਸ਼ੁਰੂ ਹੋ ਚੁੱਕੀ ਆ। ਜਿਹੜੀ ਲੰਬੀ ਸਮਰ ਟਰਮਸ ਹੁੰਦੀ ਹੈ ਕ੍ਰਿਸਮਸ ਹੌਲੀਡੇਜ਼ ਦੀ, 2 ਮਹੀਨੇ ਦੀ ਜਿਹੜੀਆਂ ਛੁੱਟੀਆਂ ਹੁੰਦੀਆਂ ਨੇ ਗਰਮੀ ਦੀਆਂ, ਉਹ ਆਸਟ੍ਰੇਲੀਆ ਦੇ ਵਿੱਚ ਸ਼ੁਰੂ ਹੋ ਚੁੱਕੀਆਂ ਨੇ। ਔਰ ਇਹ ਟਾਈਮ ਐਸਾ ਆ ਕਿ ਜਦੋਂ ਬੱਚੇ ਘਰਾਂ ਦੇ ਵਿੱਚ ਹੁੰਦੇ ਨੇ, ਪੇਰੈਂਟਸ ਹਜੇ ਪੇਰੈਂਟਸ ਦੀ ਛੁੱਟੀਆਂ ਨਹੀਂ ਹੋਈਆਂ, ਉਹ ਆਪਣੇ ਕੰਮਕਾਰਾਂ ਦੇ ਹੁੰਦੇ ਆ। ਤਾਂ ਆਹ ਟਾਈਮ ਹੁੰਦਾ ਜਦੋਂ ਸਭ ਤੋਂ ਵੱਧ ਜਿਹੜੀ ਸੋਸ਼ਲ ਮੀਡੀਆ ਦੀ ਵਰਤੋਂ ਬੱਚੇ ਕਰਦੇ ਆ। ਸੋ ਇਹ ਜ਼ਰੂਰ ਸੀਗਾ ਕਿ ਕੁਐਸਚਨ ਕਿ ਜਿਹੜਾ ਟਾਈਮਿੰਗ ਆ, ਇਹਦਾ ਟਾਈਮਿੰਗ ਕਈ ਲੋਕੀ ਕਹਿ ਰਹੇ ਨੇ ਕਿ ਟਾਈਮਿੰਗ ਹੋਰ ਹੋ ਸਕਦਾ ਸੀਗਾ ਕਿ ਜੇ ਰਨਿੰਗ ਸਕੂਲ ਟਰਮਸ ਦੇ ਵਿੱਚ ਇਹ ਡਿਸੀਜਨ ਲਿਆ ਜਾਂਦਾ ਜਦੋਂ ਸਕੂਲ ਚੱਲ ਰਹੇ, ਤੇ ਸ਼ਾਇਦ ਜਿਹੜੇ ਬੱਚਿਆਂ ਦੇ ਲਈ ਵੀ ਜਿਹੜੀ ਅਡਾਪਟੇਸ਼ਨ ਹੈ ਥੋੜ੍ਹੀ ਜਿਹੀ ਈਜ਼ੀ ਹੋ ਜਾਂਦੀ, ਕਿਉਂਕਿ ਉਹ ਸਕੂਲ ਜਾ ਰਹੇ ਸੀਗੇ, ਡਿਸਟਰੈਕਸ਼ਨ ਸੀਗੀ, ਤੇ ਉਹਨਾਂ ਕੋਲ ਹੋਮਵਰਕ ਜਾਂ ਹੋਰ ਚੀਜ਼ਾਂ ਪੜ੍ਹਾਈ ਵੱਲ ਧਿਆਨ ਚੱਲ ਰਿਹਾ, ਤਾਂ ਉਹ ਪੂਰਾ ਸੋਸ਼ਲ ਮੀਡੀਆ ਤੋਂ ਥੋੜ੍ਹਾ ਜਿਹਾ ਉਹਨਾਂ ਨੂੰ ਡਿਟੈਚ ਕਰਨਾ ਥੋੜ੍ਹਾ ਈਜ਼ੀ ਹੋ ਜਾਂਦਾ। ਬਟ ਹੁਣ ਜਦੋਂ ਉਹਨਾਂ ਦੀਆਂ ਜ਼ਿੰਮੇਵਾਰੀਆਂ ਮੁੱਕੀਆਂ ਨੇ, ਪੇਪਰ ਹੋ ਚੁੱਕੇ ਨੇ, ਸਾਲ ਦੀ ਜਿਹੜੀ ਛੁੱਟੀਆਂ ਨੇ, ਨਵੀਂ ਕਲਾਸ 'ਚ ਜਾਣਾ ਹੈ ਉਹਨਾਂ ਨੇ, ਕਿਉਂਕਿ ਉਹਨਾਂ ਦੀ ਇਸ ਟਰਮ ਮੁੱਕ ਚੁੱਕੀ ਆ, ਸਾਲ ਮੁੱਕ ਚੁੱਕਾ ਆ। ਸੱਤਵੀਂ ਵਾਲੇ ਨੇ ਅੱਠਵੀਂ 'ਚ ਜਾਣਾ ਆ, ਅੱਠਵੀਂ ਵਾਲੇ ਨੇ ਨੌਵੀਂ 'ਚ, ਨੌਵੀਂ ਵਾਲੇ ਨੇ 10ਵੀਂ 'ਚ, ਕਿਉਂਕਿ ਜ਼ਿਆਦਾਤਰ ਤਾਂ ਇਹੀ ਏਜ ਦੇ ਬੱਚੇ ਨੇ ਜਿਹੜੇ ਪ੍ਰਭਾਵਿਤ ਨੇ 11ਵੀਂ ਤੱਕ ਵਾਲੇ। ਤੋ ਹੁਣ ਉਹ ਟਰਮਸ ਮੁੱਕ ਚੁੱਕੀਆਂ ਨੇ, ਹੁਣ ਬੱਚੇ ਫ੍ਰੀ ਨੇ, ਕੋਈ ਉਹਨਾਂ ਦੇ ਕੋਲ ਉਹਨਾਂ ਦੇ ਉੱਤੇ ਸਕੂਲ ਦੀ ਪੜ੍ਹਾਈ ਦਾ ਕੋਈ ਬਰਡਨ ਨਹੀਂ ਹੈਗਾ। ਸੋ ਇਹ ਟਾਈਮ ਐਸਾ ਕਰੂਸ਼ਲ ਟਾਈਮ ਹੁੰਦਾ ਜਦੋਂ ਸਭ ਤੋਂ ਵੱਧ ਜਿਹੜੇ ਬੱਚੇ ਆ ਉਹ ਸੋਸ਼ਲ ਮੀਡੀਆ ਦੇ ਇਹਨਾਂ ਪਲੇਟਫਾਰਮਸ ਦੀ ਵਰਤੋਂ ਕਰਦੇ ਆ। ਸੋ ਇਸ ਸਮੇਂ ਉਹਨਾਂ ਨੂੰ ਬੈਨ ਕਰ ਦੇਣਾ, ਇਹਨੂੰ ਥੋੜ੍ਹਾ ਜਿਹਾ ਕੁਐਸਚਨੇਬਲ ਹੈਗਾ ਕਿ ਵੀ ਜੇ ਕਿਤੇ ਆਸਟ੍ਰੇਲੀਆ ਦੀ ਸਰਕਾਰ ਥੋੜ੍ਹਾ ਜਿਹਾ ਰਹਿਮ ਦਿਖਾਉਂਦੀ, ਇਹ ਟਾਈਮ ਕੱਢ ਦਿੰਦੀ, ਕਿਉਂਕਿ ਪੇਰੈਂਟਸ ਵੀ ਕਹਿ ਰਹੇ ਆ ਕਿ ਵੀ ਜੇ ਤੁਸੀਂ ਇਹ ਟਾਈਮ ਕੱਢ ਦਿੰਦੇ ਭਾਈ 2 ਮਹੀਨੇ, ਤਾਂ ਭਾਵੇਂ ਤੁਸੀਂ ਫਰਵਰੀ ਤੋਂ ਕਰ ਲੈਂਦੇ ਤਾਂ ਸ਼ਾਇਦ ਥੋੜ੍ਹਾ ਜਿਹਾ ਇਹਦਾ ਪ੍ਰਭਾਵ ਹੋਰ ਹੋਣਾ ਸੀਗਾ। ਬਟ ਐਨੀਵੇ, ਹੋ ਸਕਦਾ ਸਰਕਾਰ ਨੇ ਇਹ ਟਫ ਡਿਸੀਜਨ ਲਿਆ ਹੀ ਇਸ ਕਰਕੇ ਹੋਵੇ ਕਿ ਬਈ ਹਾਂ ਜੀ, ਜਿਹੜਾ ਹਾਰਡ ਟਾਈਮ ਹੈਗਾ ਵੀ ਇਹਦੇ ਵਿੱਚ ਹੀ ਇਹਨੂੰ ਜਿਹੜਾ ਆ ਲਾਗੂ ਕਰਕੇ ਤਾਂ ਲੋਕਾਂ ਨੂੰ ਇਸ ਸੂਈ ਦੇ ਨੱਕੇ ਤੋਂ ਲੰਘਾਇਆ ਜਾਵੇ ਕਿ ਜਦੋਂ ਸਭ ਤੋਂ ਵੱਧ ਲੋਕ ਵਰਤਦੇ ਆ ਉਦੋਂ ਉਹਨਾਂ ਦੇ ਉੱਤੇ ਰੋਕ ਲਾਈ ਜਾਵੇ। ਸੋ ਐਨੀਵੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਇਹ ਡਿਸੀਜਨ ਦੇ ਬਾਰੇ ਕੀ ਸੋਚ ਰਹੇ ਹੋ ਔਰ ਤੁਹਾਡੀ ਲਾਈਫ ਦੇ ਉੱਤੇ ਜਾਂ ਤੁਹਾਡੇ ਬੱਚਿਆਂ ਦੇ ਉੱਤੇ ਇਹਦਾ ਕੀ ਪ੍ਰਭਾਵ ਇੱਦਾਂ ਦੇ ਡਿਸੀਜਨ ਦਾ ਪੈਣ ਵਾਲਾ ਆ, ਤੇ ਜਿਹੜੇ ਤੁਹਾਡੇ ਆਲੇ ਦੁਆਲੇ ਦੋਸਤ ਮਿੱਤਰ ਨੇ ਉਹ ਕੀ ਸੋਚਦੇ ਨੇ। ਜ਼ਰੂਰ ਤੁਸੀਂ ਆਪਣਾ ਵਿਊ ਸਾਨੂੰ ਕਮੈਂਟ ਕਰਕੇ ਦੱਸਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗਿਆ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਡੇ ਹੋਰ ਵੀ ਦੋਸਤਾਂ ਮਿੱਤਰਾਂ ਤੱਕ ਇਹ ਵੀਡੀਓ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੇ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।